ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਹੋਰ ਵਧੀਆ ਸਾਰੇ ਜਾਣੇ? ਦੋਸਤੋ, ਪਿੱਛੇ ਤੁਸੀਂ ਜਿਹੜੀਆਂ ਵੀਡੀਓਜ਼ ਦੇਖੀਆਂ ਨੇ, ਇੱਕ ਮੇਰਾ ਦਸ ਸਾਲ ਦਾ ਮੈਂ ਆਪਣਾ ਦੱਸਿਆ ਸੀਗਾ ਕਿ ਕਿਵੇਂ ਸੀਗਾ ਮੇਰਾ ਸ਼ੇਅਰ ਮਾਰਕੀਟ ਦੇ ਵਿੱਚ ਤਜਰਬਾ, ਕਿਵੇਂ ਮੈਂ ਸ਼ੁਰੂਆਤ ਕੀਤੀ। ਉਸ ਤੋਂ ਬਾਅਦ ਮੈਂ ਗੱਲ ਕੀਤੀ ਸੀ ਕਿ ਸ਼ੇਅਰ ਮਾਰਕੀਟ ਬਾਰੇ ਤੁਹਾਨੂੰ ਆਸਾਨ ਸ਼ਬਦਾਂ ਦੇ ਵਿੱਚ ਸਮਝਾਉਣ ਦੇ ਬਾਰੇ, ਠੀਕ ਹੈ ਜੀ। ਅਤੇ ਅੱਜ ਆਪਾਂ ਗੱਲ ਕਰਾਂਗੇ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਆਪਾਂ ਅਗਲੀ ਵੀਡੀਓ ਦੇ ਵਿੱਚ ਜਿਹੜੀ ਗੱਲ ਕਰਨੀ ਹੈ ਕਿ ਕਿਹਨਾਂ ਬੰਦਿਆਂ ਨੂੰ ਸ਼ੇਅਰ ਮਾਰਕੀਟ ਦੇ ਵਿੱਚ ਆਉਣਾ ਚਾਹੀਦਾ ਅਤੇ ਸ਼ੇਅਰ ਮਾਰਕੀਟ ਕਿਹਨਾਂ ਵਾਸਤੇ ਬਣੀ ਹੈ, ਠੀਕ ਹੈ ਜੀ। ਕਈ ਮੇਰੇ ਵੀਰਾਂ ਨੂੰ ਇਹ ਹੁੰਦਾ, ਜਿਵੇਂ ਸਟੂਡੈਂਟ ਹੁੰਦੇ ਨੇ ਜਾਂ ਕੋਈ ਕੰਮ ਨਹੀਂ ਕਰ ਰਹੇ ਹੁੰਦੇ, ਵਿਹਲੇ ਹੁੰਦੇ ਨੇ, ਤਾਂ ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਸ਼ੇਅਰ ਮਾਰਕੀਟ ਤੋਂ ਆਪਣੀ ਜਿਹੜੀ ਜ਼ਿੰਦਗੀ ਹੈ, ਜਿਹੜੇ ਖਰਚੇ ਨੇ ਜਾਂ ਹੋਰ ਜੋ ਵੀ ਸਾਡੀਆਂ ਲੋੜਾਂ ਨੇ, ਅਸੀਂ ਸਾਰੀਆਂ ਸ਼ੇਅਰ ਮਾਰਕੀਟ ਤੋਂ ਪੂਰੀਆਂ ਕਰ ਸਕਦੇ ਹਾਂ। ਪਰ ਨਹੀਂ ਦੋਸਤੋ, ਇਹ ਬਿਲਕੁਲ ਗਲਤ ਹੈ, ਕਿਉਂਕਿ ਸ਼ੇਅਰ ਮਾਰਕੀਟ ਹੈ ਜਿਹੜੀ, ਇਹਦੇ ਵਿੱਚ ਜਿਹੜਾ ਰਿਸਕ ਹੈ ਉਹ ਬਹੁਤ ਕਾਫੀ ਜ਼ਿਆਦਾ ਹੁੰਦਾ। ਬਹੁਤ ਜਿਹੜਾ ਘੱਟ ਬੰਦੇ ਹੀ ਇਸ ਦੇ ਵਿੱਚ ਕਾਮਯਾਬ ਹੋਣ ਦੇ ਚਾਂਸ ਹੁੰਦੇ ਆ, ਅਤੇ ਜਿੰਨਾ ਸਾਨੂੰ ਲੱਗਦਾ ਆਸਾਨ ਪੈਸਾ ਬਣਾਉਣਾ ਇਹਦੇ ਵਿੱਚ, ਉਨਾ ਆਸਾਨ ਨਹੀਂ ਹੈਗਾ, ਕਿਉਂਕਿ ਜੇਕਰ ਪੈਸਾ ਇੰਨਾ ਆਸਾਨ ਨਹੀਂ ਹੈਗਾ, ਠੀਕ ਹੈ ਜੀ। ਇਹ ਜਿਹੜੀ ਮਾਰਕੀਟ ਹੈ, ਇਹ ਸਿਰਫ ਕਿਹਨਾਂ ਬੰਦਿਆਂ ਵਾਸਤੇ ਬਣੀ ਆ, ਉਹ ਗੱਲ ਕਰਦਾ। ਇਹ ਮਾਰਕੀਟ ਬਣੀ ਹੈ ਉਹਨਾਂ ਲੋਕਾਂ ਵਾਸਤੇ ਜਾਂ ਉਹਨਾਂ ਬੰਦਿਆਂ ਵਾਸਤੇ ਜਿਨ੍ਹਾਂ ਕੋਲ ਇਨਕਮ ਹੈਗੀ ਹੈ, ਜਿਹੜੇ ਆਲਰੇਡੀ ਕੋਈ ਕੰਮਕਾਰ ਕਰ ਰਹੇ ਨੇ ਅਤੇ ਉਹਨਾਂ ਕੋਲ ਇੰਨੇ ਪੈਸੇ ਹੈਗੇ ਨੇ ਕਿ ਉਹ ਐਫ ਡੀ ਵਗੈਰਾ ਦੇ ਵਿੱਚ ਸੇਵ ਕਰਨ ਤੋਂ ਬਾਅਦ ਵੀ ਉਹਨਾਂ ਕੋਲ ਕੁਝ ਪੈਸੇ ਬਚਦੇ ਨੇ, ਜਿਨ੍ਹਾਂ ਨੂੰ ਉਹ ਬੇਫਿਕਰ ਹੋ ਕੇ ਸ਼ੇਅਰ ਮਾਰਕੀਟ ਦੇ ਵਿੱਚ ਲਗਾ ਸਕਦੇ ਨੇ, ਇਨਵੈਸਟ ਕਰ ਸਕਦੇ ਨੇ, ਠੀਕ ਹੈ, ਜਾਂ ਫਿਰ ਉਹਨਾਂ ਦੇ ਨਾਲ ਉਹ ਉਹਨਾਂ ਪੈਸਿਆਂ ਦੇ ਨਾਲ ਉਹ ਟਰੇਡਿੰਗ ਕਰ ਸਕਦੇ ਨੇ, ਅਤੇ ਜੇਕਰ ਉਹਨਾਂ ਨੂੰ ਕੋਈ ਲੋਸ ਹੁੰਦਾ ਵੀ ਹੈ ਤਾਂ ਉਹਨਾਂ ਨੂੰ ਕੋਈ ਐਡਾ ਜ਼ਿਆਦਾ ਫਰਕ ਨਹੀਂ ਪੈਂਦਾ। ਅਸਲ 'ਚ ਤਾਂ ਇਹ ਮਾਰਕੀਟ ਉਹਨਾਂ ਲੋਕਾਂ ਲਈ ਬਣੀ ਹੈ ਕਿ ਤੁਸੀਂ ਜਿਹੜੇ ਤੁਹਾਡੇ ਕੋਲ ਵਾਧੂ ਪੈਸੇ ਨੇ, ਠੀਕ ਹੈ ਜੀ, ਉਹਨਾਂ ਨੂੰ ਤੁਸੀਂ ਕਿਸੇ ਐਸੀ ਜਗ੍ਹਾ 'ਤੇ ਇਨਵੈਸਟ ਕਰੋ ਜਿੱਥੇ ਚਲੋ ਰਿਸਕ ਤਾਂ ਹੈਗਾ ਹੀ ਆ ਸ਼ੇਅਰ ਮਾਰਕੀਟ ਦੇ ਵਿੱਚ, ਪਰ ਉਹ ਤੁਸੀਂ ਇਹ ਸਮਝੋ ਕਿ ਜੇਕਰ ਮੇਰੇ ਪੈਸੇ ਇਹ ਮਰ ਵੀ ਜਾਂਦੇ ਨੇ ਤਾਂ ਤਾਂ ਮੈਨੂੰ ਕੋਈ ਫਰਕ ਨਹੀਂ ਪਊਗਾ ਅਤੇ ਮੇਰਾ ਰੋਟੀ ਪਾਣੀ ਨਹੀਂ ਬੰਦ ਹੋਣ ਲੱਗਿਆ, ਕਿਉਂਕਿ ਮੇਰੇ ਉਹਦੇ ਕੋਲ ਤੁਹਾਡੇ ਕੋਲ ਇੰਨੇ ਪੈਸੇ ਹੈਗੇ ਨੇ ਕਿ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਜੇ ਤੁਹਾਡਾ ਜਿਹੜੇ ਪੈਸੇ ਲਾਏ ਹੋਏ ਨੇ ਉਹ ਵੱਧਦੇ ਨੇ ਤਾਂ ਤੁਹਾਨੂੰ ਵਧੀਆ ਮੁਨਾਫਾ ਹੋ ਸਕਦਾ, ਠੀਕ ਹੈ ਜੀ। ਤਾਂ ਹੀ ਇਹ ਜਿਹੜੀ ਮਾਰਕੀਟ ਬਣੀ ਹੈ ਪੈਸੇ ਵਾਲੇ ਲੋਕਾਂ ਲਈ ਹੈ ਜਾਂ ਫਿਰ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦੀ ਮੰਥਲੀ ਕੋਈ ਇਨਕਮ ਹੈਗੀ ਹੈ, ਕੰਮਕਾਰ ਕਰਦੇ ਨੇ, ਕਿਸੇ ਪਾਸੇ ਤੋਂ ਕੈਸ਼ ਫਲੋ ਆ ਰਿਹਾ। ਇਹ ਖਾਸ ਤੌਰ 'ਤੇ ਉਹਨਾਂ ਲੋਕਾਂ ਲਈ ਹੀ ਮਾਰਕੀਟ ਜਿਹੜੀ ਹੈ ਬਣੀ ਹੋਈ ਹੈ, ਠੀਕ ਹੈ ਜੀ।
ਹੁਣ ਗੱਲ ਕਰਦੇ ਹਾਂ ਜਿਹੜੇ ਨੌਕਰੀਸ਼ੁਦਾ ਨੇ, ਕੋਈ ਗੌਰਮੈਂਟ ਜੋਬ 'ਤੇ ਆ ਜਾਂ ਕੋਈ ਐਵੇਂ ਦੀ ਜੋਬ ਕਰਦਾ ਜਿਹਦੇ ਵਿੱਚ ਸਵੇਰੇ ਜਾਂਦੇ ਆ ਅਤੇ ਸ਼ਾਮ ਨੂੰ ਘਰੇ ਆਉਂਦੇ ਆ, ਤਾਂ ਉਹਨਾਂ ਕੋਲ ਟਾਈਮ ਨਹੀਂ ਹੈਗਾ ਮਾਰਕੀਟ ਨੂੰ ਦੇਖਣ ਦਾ ਜਾਂ ਵਾਚ ਕਰਨ ਦਾ। ਤਾਂ ਉਹਨਾਂ ਲਈ ਸਭ ਤੋਂ ਵਧੀਆ ਜਿਹੜਾ ਜਿਹੜਾ ਤਰੀਕਾ ਮਾਰਕੀਟ ਦੇ ਵਿੱਚ ਐਂਟਰ ਕਰਨ ਦਾ, ਉਹ ਹੈਗਾ ਮਿਊਚੁਅਲ ਫੰਡ। ਕਿਉਂਕਿ ਮਿਊਚੁਅਲ ਫੰਡ ਦੇ ਵਿੱਚ ਤੁਸੀਂ ਮੰਥਲੀ ਐਸ ਆਈ ਪੀ ਕਰ ਸਕਦੇ ਆ, systematic investment. S I P the full form ਹੈਗੀ ਹੈ ਸਿਸਟਮੈਟਿਕ ਇਨਵੈਸਟਮੈਂਟ। ਇਹਦਾ ਮਤਲਬ ਆਪਾਂ ਪੰਜਾਬੀ 'ਚ ਗੱਲ ਇਹ ਹੈ ਕਿ ਤੁਸੀਂ ਇੱਕ ਫਿਕਸ ਅਮਾਊਂਟ ਆ ਜਿਹੜੀ ਫਿਕਸ ਅਮਾਊਂਟ ਆ ਜਿਹੜੀ ਤੁਸੀਂ ਕਿਸੇ ਮਿਊਚੁਅਲ ਫੰਡ ਦੇ ਵਿੱਚ ਲਾਉਣੀ ਹੈ ਅਤੇ ਇੱਕ ਤਰੀਕ ਫਿਕਸ ਕਰ ਲੈਣੀ ਹੈ ਕਿ ਇਹ ਤਰੀਕ ਨੂੰ ਮੇਰੇ ਇੰਨੇ ਪੈਸੇ ਇਸ ਮਿਊਚੁਅਲ ਫੰਡ ਦੇ ਵਿੱਚ ਲੱਗ ਜਾਣ। ਠੀਕ ਹੈ ਜੀ। ਹਰੇਕ ਮਹੀਨੇ ਉਹ ਐਵੇਂ ਹੀ ਚੱਲਦਾ ਰਹੂਗਾ। ਜਿਵੇਂ ਤੁਹਾਡੀ ਮੰਨ ਲਓ ਪੰਜਾਹ ਹਜ਼ਾਰ ਰੁਪਇਆ ਜਿਹੜੀ ਇਨਕਮ ਹੈ, ਤਨਖਾਹ ਹੈ, ਕੋਈ ਸਰਕਾਰੀ ਮੁਲਾਜ਼ਮ ਹੈ, ਉਹਦੀ ਪੰਜਾਹ ਹਜ਼ਾਰ ਇਨਕਮ ਹੈ, ਉਹਦੇ ਸਾਰੇ ਖਰਚੇ ਪੱਤੇ ਕੱਢ ਕੇ ਮਤਲਬ ਉਹਨੂੰ ਬਚਦਾ ਮੰਨ ਲਓ ਪੰਦਰਾਂ ਹਜ਼ਾਰ ਬਚਦਾ, ਮੰਨ ਲਓ ਸੇਵਿੰਗ ਹੁੰਦੀ ਹੈ। ਦਸ ਹਜ਼ਾਰ ਉਹ ਫਿਕਸਡ ਡਿਪੋਜ਼ਿਟ ਵਗੈਰਾ ਕਰ ਸਕਦਾ ਅਤੇ ਪੰਜ ਹਜ਼ਾਰ ਦੀ ਐਸ ਆਈ ਪੀ ਸ਼ੁਰੂ ਕਰ ਸਕਦਾ ਉਹ ਕਿਸੇ ਵੀ ਵਧੀਆ ਫੰਡ ਦੇ ਵਿੱਚ। ਹਰੇਕ ਮਹੀਨੇ ਉਹਦੇ ਅਕਾਊਂਟ 'ਚੋਂ ਆਪਣੇ ਆਪ ਪੈਸੇ ਕੱਟ ਜਾਣਗੇ ਅਤੇ ਉਹ ਮਿਊਚੁਅਲ ਫੰਡ ਦੇ ਵਿੱਚ ਚਲੇ ਜਾਂਦੇ ਨੇ। ਠੀਕ ਹੈ ਜੀ। ਅਤੇ ਸਭ ਤੋਂ ਸੌਖਾ ਤਰੀਕਾ ਇਹੀ ਹੈ। ਅਤੇ ਬਾਕੀ ਜਿਹੜੀ ਟਰੇਡਿੰਗ ਹੈ, ਟਰੇਡਿੰਗ ਇੱਕ ਬਹੁਤ ਹੀ ਗੁੰਝਲਦਾਰ ਚੀਜ਼ ਹੈ। ਦੇਖਣ ਨੂੰ ਲੱਗਦਾ ਕਿ ਇਹਦੇ ਵਿੱਚ ਬੰਦਾ ਬਈ ਛੇਤੀ ਪੈਸੇ ਬਣਾਉਂਦਾ, ਪਰ ਇਹਦੇ ਵਿੱਚ ਹਰ ਰੋਜ਼ ਪੈਸੇ ਨਹੀਂ ਬਣਾਏ ਜਾ ਸਕਦੇ, ਕਿਉਂਕਿ ਇਹਦੇ ਵਿੱਚ ਕਈ ਚੀਜ਼ਾਂ ਦੇ ਉੱਤੇ ਆਪਾਂ ਨੂੰ ਕੰਟਰੋਲ ਰੱਖਣਾ ਪੈਂਦਾ। ਆਪਣੇ ਦਿਮਾਗ ਦੇ ਉੱਤੇ ਕੰਟਰੋਲ ਰੱਖਣਾ ਪੈਂਦਾ, ਲਾਲਚ ਦੇ ਉੱਤੇ, ਡਰ ਦੇ ਉੱਤੇ ਕੰਟਰੋਲ ਰੱਖਣਾ ਪੈਂਦਾ। ਠੀਕ ਹੈ ਜੀ। ਜਦੋਂ ਤੁਸੀਂ ਟਰੇਡਿੰਗ ਕਰੋਗੇ ਜ਼ਿਆਦਾਤਰ ਉਦੋਂ ਹੀ ਤੁਹਾਨੂੰ ਪਤਾ ਲੱਗੂਗਾ, ਕਿਉਂਕਿ ਜੇ ਮੈਂ ਸਮਝਾਊਂਗਾ ਤਾਂ ਤੁਸੀਂ ਤਾਂ ਵੀ ਨਹੀਂ ਸਮਝ ਸਕਦੇ। ਜਿਹੜਾ ਬੰਦਾ ਇਹਨਾਂ ਚੀਜ਼ਾਂ ਦੇ ਵਿੱਚੋਂ ਦੀ ਲੰਘਦਾ, ਉਹੀ ਉਸ ਨੂੰ ਹੀ ਤਜਰਬਾ ਹੁੰਦਾ ਕਿ ਹਾਂ, ਟਰੇਡਿੰਗ ਹਰੇਕ ਬੰਦੇ ਵਾਸਤੇ ਨਹੀਂ ਹੈਗੀ। ਟਰੇਡਿੰਗ ਤੁਸੀਂ ਜੇਕਰ ਕਰਨੀ ਹੈ ਤਾਂ ਇਸ ਨੂੰ ਬਹੁਤ ਹੀ ਸਿਸਟਮੈਟਿਕਲੀ ਕਰਨੀ ਪੈਂਦੀ ਹੈ। ਟਰੇਡਿੰਗ ਦਾ ਮਤਲਬ ਹੁੰਦਾ ਇੱਕ ਦੋ ਤਰ੍ਹਾਂ ਦੀ ਟਰੇਡਿੰਗ ਹੁੰਦੀ ਹੈ। ਇੱਕ ਹੁੰਦੀ ਹੈ ਇੰਟਰਾਡੇ। ਇੰਟਰਾਡੇ ਦਾ ਹੁੰਦਾ ਮਤਲਬ ਤੁਸੀਂ ਸਵੇਰੇ ਜਦੋਂ ਮਾਰਕੀਟ ਖੁੱਲ੍ਹਦੀ ਹੈ ਸਵਾ ਨੌ, ਠੀਕ ਹੈ, ਉਦੋਂ ਤੁਸੀਂ ਉਦੋਂ ਤੋਂ ਲੈ ਕੇ ਸਾਢੇ ਤਿੰਨ ਦੇ ਵਿੱਚ ਵਿੱਚ ਤੁਸੀਂ ਕਦੋਂ ਕਦੇ ਵੀ ਸੌਦਾ ਲਾਇਆ, ਮਤਲਬ ਬਾਏ ਕੀਤਾ, ਕੋਈ ਵੀ ਬਾਏ ਕੀਤਾ, ਜਾਂ ਕਈ ਤਰ੍ਹਾਂ ਦੇ ਪ੍ਰੋਡਕਟ ਹੁੰਦੇ ਨੇ, ਇੰਟਰਾਡੇ ਹੁੰਦਾ, ਠੀਕ ਹੈ ਜੀ, ਆਪਸ਼ਨ ਵੀ ਹੁੰਦੀ ਹੈ ਆਪਸ਼ਨ, ਠੀਕ ਹੈ ਜੀ, ਆਪਸ਼ਨਸ ਹੁੰਦੇ ਆ ਅਤੇ ਇੱਕ ਹੁੰਦਾ ਫਿਊਚਰਸ। ਫਿਊਚਰਸ ਦੇ ਆਪਸ਼ਨ ਦੇ ਵਿੱਚ ਤੁਸੀਂ ਮੰਦੀ ਦਾ ਸੌਦਾ ਵੀ ਬਣਾ ਸਕਦੇ ਆ ਅਤੇ ਤੇਜ਼ੀ ਦਾ ਵੀ। ਜੇਕਰ ਤੁਸੀਂ ਤੇਜ਼ੀ ਦਾ ਸੌਦਾ ਬਣਾਇਆ, ਜੇ ਮਾਰਕੀਟ ਨੀਚੇ ਚੱਲ ਗਈ ਤਾਂ ਤੁਹਾਨੂੰ ਲੋਸ ਹੋਊਗਾ, ਠੀਕ ਹੈ। ਜੇਕਰ ਤੁਸੀਂ ਮੰਦੀ ਦਾ ਬਣਾਇਆ, ਜਾਂ ਮਾਰਕੀਟ ਉੱਪਰ ਚੱਲ ਗਈ ਤਾਂ ਤੁਹਾਨੂੰ ਤਾਂ ਵੀ ਲੋਸ ਹੋਣਾ ਹੈ, ਠੀਕ ਹੈ ਜੀ। ਜੇਕਰ ਤੁਸੀਂ ਮੰਦੀ ਕੀਤੀ ਹੈ, ਜੇ ਮਾਰਕੀਟ ਥੱਲੇ ਜਾਂਦੀ ਹੈ, ਠੀਕ ਹੈ ਜੀ, ਮੰਨ ਲਓ ਆਪਸ਼ਨ ਹੁੰਦਾ, ਆਪਸ਼ਨ ਦੇ ਵਿੱਚ ਜੇਕਰ ਤੁਸੀਂ ਪੁੱਟ ਖਰੀਦੀ ਹੈ, ਪੁੱਟ ਦਾ ਮਤਲਬ ਹੁੰਦਾ ਮੰਦੀ ਕਰਨਾ। ਤੁਸੀਂ ਪੁੱਟ ਖਰੀਦੀ ਹੈ ਤਾਂ ਜੇਕਰ ਮਾਰਕੀਟ ਨੀਚੇ ਜਾਂਦੀ ਹੈ ਤਾਂ ਤੁਹਾਨੂੰ ਫਾਇਦਾ ਹੋਊਗਾ। ਜੇਕਰ ਕਾਲ ਖਰੀਦੀ ਹੈ, ਜੇ ਉੱਪਰ ਜਾਂਦੀ ਹੈ ਮਾਰਕੀਟ, ਠੀਕ ਹੈ ਜੀ, ਤੁਹਾਡਾ ਜਿਹੜਾ ਸ਼ੇਅਰ ਆ, ਜਿਹੜੀ ਵੀ ਤੁਸੀਂ ਸ਼ੇਅਰ ਦੀ ਕਾਲ ਜਾਂ ਪੁੱਟ ਖਰੀਦੀ ਹੈ, ਜੇਕਰ ਉਹ ਉੱਪਰ ਜਾਂਦਾ, ਕਾਲ ਖਰੀਦੀ ਹੈ ਤਾਂ ਉਹ ਉੱਪਰ ਜਾਂਦਾ ਤਾਂ ਤੁਹਾਨੂੰ ਮੁਨਾਫਾ ਹੋਊਗਾ, ਠੀਕ ਹੈ ਜੀ। ਫਿਊਚਰ ਦੇ ਵਿੱਚ ਵੀ ਆਏ ਆ, ਜੇਕਰ ਤੁਸੀਂ ਮੰਨ ਲਓ ਨਿਫਟੀ ਹੈ, ਜਿਹੜਾ ਆਪਣਾ ਇੰਡੈਕਸ ਹੈ ਇੰਡੀਆ ਦਾ ਨਿਫਟੀ ਫਿਫਟੀ, ਜੇਕਰ ਉਹਦਾ ਤੁਸੀਂ ਫਿਊਚਰ ਬਾਏ ਕੀਤਾ ਤਾਂ ਜੇਕਰ ਉਹ ਬਾਏ ਕਰਨ ਤੋਂ ਬਾਅਦ ਉਹ ਉੱਪਰ ਜਾਊਗਾ ਤਾਂ ਤਾਂ ਵੀ ਤੁਹਾਨੂੰ ਮੈਨ ਮੁਨਾਫਾ ਹੋਊਗਾ, ਠੀਕ ਹੈ ਜੀ। ਜੇਕਰ ਉਹ ਬਾਏ ਕਰਨ ਤੋਂ ਬਾਅਦ ਥੱਲੇ ਜਾਂਦਾ ਤਾਂ ਤੁਹਾਨੂੰ ਨੁਕਸਾਨ ਹੋਊਗਾ। ਅਤੇ ਜੇਕਰ ਤੁਸੀਂ ਸੈੱਲ ਕੀਤਾ ਅਤੇ ਉਹ ਨੀਚੇ ਜਾ ਰਿਹਾ ਤਾਂ ਤੁਹਾਨੂੰ ਫਾਇਦਾ ਹੋਣਾ, ਉਹਦਾ ਤੁਹਾਨੂੰ ਪ੍ਰੋਫਿਟ ਮਿਲੂਗਾ। ਅਤੇ ਜੇਕਰ ਤੁਸੀਂ ਸੈੱਲ ਕੀਤਾ ਅਤੇ ਉਹ ਉੱਪਰ ਜਾ ਰਿਹਾ ਤਾਂ ਤੁਹਾਨੂੰ ਨੁਕਸਾਨ ਹੋਊਗਾ। ਆਪਸ਼ਨ 'ਤੇ ਆਪਣਾ ਫੀਚਰ ਫਿਊਚਰਸ ਦੇ ਵਿੱਚ ਤੁਸੀਂ ਦੋਨੇ ਪਾਸੇ ਦੀ ਪੋਜੀਸ਼ਨ ਬਣਾ ਸਕਦੇ ਆ, ਉੱਪਰ ਬਾਏ ਦੀ ਵੀ ਅਤੇ ਸੈੱਲ ਦੀ ਵੀ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਦੋਨੇ ਪਾਸੇ ਨੂੰ ਜੇਕਰ ਮਾਰਕੀਟ ਜਾਂਦੀ ਹੈ ਤਾਂ ਤੁਹਾਨੂੰ ਦੋਨੇ ਪਾਸੇ ਨੂੰ ਤੁਸੀਂ ਪਲੇ ਕਰ ਸਕਦੇ ਆ। ਪਰ ਜਿਹੜਾ ਇੰਟਰਾਡੇ ਹੈ ਅਤੇ ਕੈਸ਼ ਦੇ ਵਿੱਚ ਤੁਸੀਂ ਕੋਈ ਬਾਏ ਕਰਦੇ ਆ ਸ਼ੇਅਰ, ਸਿਰਫ ਉਹਦੇ ਵਿੱਚ ਤੁਸੀਂ ਬਾਏ ਕਰਦੇ ਆ, ਜੇਕਰ ਉੱਪਰ ਜਾਂਦੀ ਹੈ ਮਾਰਕੀਟ ਤਾਂ ਹੀ ਤੁਹਾਨੂੰ ਪ੍ਰੋਫਿਟ ਹੋਊਗਾ, ਠੀਕ ਹੈ ਜੀ। ਉਹਦੇ ਵਿੱਚ ਤੁਹਾਨੂੰ ਤੁਸੀਂ ਨੀਚੇ ਦੀ ਪੋਜੀਸ਼ਨ ਨਹੀਂ ਬਣਾ ਸਕਦੇ, ਮਤਲਬ ਉਹ 'ਚ ਤੁਸੀਂ ਸੈੱਲ ਕਰ ਨਹੀਂ ਸਕ ਸੈੱਲ ਕਰਦੇ ਆ ਤਾਂ ਤੁਸੀਂ ਮਤਲਬ ਬਾਏ ਤੋਂ ਬਾਅਦ ਸੈੱਲ ਕਰੋਗੇ ਤਾਂ ਉੱਥੇ ਤੁਹਾਡਾ ਪ੍ਰੋਫਿਟ ਬੁੱਕ ਹੋ ਗਿਆ, ਪਰ ਉੱਥੇ ਤੋਂ ਨੀਚੇ ਤੁਸੀਂ ਜੇ ਸੈੱਲ ਦਾ ਸੌਦਾ ਨਹੀਂ ਲਾ ਸਕਦੇ, ਠੀਕ ਹੈ ਜੀ। ਇਹ ਤੁਹਾਨੂੰ ਹੌਲੀ ਹੌਲੀ ਅੱਗੇ ਜਿਹੜੀਆਂ ਆਪਣੀਆਂ ਵੀਡੀਓਜ਼ ਆਉਣਗੀਆਂ ਉਹਨਾਂ ਦੇ ਵਿੱਚ ਮੈਂ ਇਕੱਲਾ ਇਕੱਲੇ ਟੋਪਿਕ ਨੂੰ ਚੰਗੀ ਤਰ੍ਹਾਂ ਤੁਹਾਨੂੰ ਲਾਈਵ ਸਮਝਾਵਾਂਗਾ, ਤੁਹਾਨੂੰ ਤਾਂ ਹੀ ਸਮਝ ਲੱਗੂਗਾ, ਠੀਕ ਹੈ ਜੀ। ਮੇਰਾ ਤਾਂ ਇਹੀ ਕਹਿਣਾ, ਜੇਕਰ ਤੁਸੀਂ ਸਟੂਡੈਂਟ ਹੋ ਜਾਂ ਤੁਸੀਂ ਕੋਈ ਕੰਮਕਾਰ ਨਹੀਂ ਕਰ ਰਹੇ, ਠੀਕ ਹੈ ਜੀ, ਤਾਂ ਤੁਹਾਨੂੰ ਸ਼ੇਅਰ ਮਾਰਕੀਟ ਦੇ ਵਿੱਚ ਨਹੀਂ ਆਉਣਾ ਚਾਹੀਦਾ। ਮੇਰਾ ਤਾਂ ਇਹੀ ਕਹਿੰਦਾ ਤਜਰਬਾ, ਠੀਕ ਹੈ ਜੀ। ਜੇਕਰ ਤੁਹਾਡੇ ਕੋਲ ਇਨਕਮ ਹੈਗੀ ਹੈ, ਮੰਥਲੀ ਇਨਕਮ ਆ ਰਹੀ ਹੈ, ਤੁਸੀਂ ਕੰਮ ਕਰ ਰਹੇ ਹੋ, ਜਾਂ ਫਿਰ ਤੁਹਾਡੇ ਕੋਲ ਹੋਰ ਇਨਕਮ ਹੈਗੀ ਹੈ, ਖੇਤੀਬਾੜੀ ਦੀ ਕੋਈ ਇਨਕਮ ਹੈਗੀ ਹੈ, ਤਾਂ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਆ ਸਕਦੇ ਹੋ, ਪਰ ਉਹ ਵੀ ਇੱਕ ਲਿਮਟਿਡ ਪੈਸੇ ਦੇ ਨਾਲ। ਮਤਲਬ ਕਿ ਜੇਕਰ ਤੁਹਾਡੇ ਕੋਲ ਮੰਨ ਲਓ ਸੌ ਰੁਪਇਆ, ਤਾਂ ਤੁਸੀਂ ਦਸ ਜਾਂ ਵੀਹ ਰੁਪਏ ਹੀ ਤੁਸੀਂ ਇਸ ਕੰਮ ਦੇ ਲਈ ਰੱਖਣੇ ਆ। ਤੁਸੀਂ ਸੌ ਦਾ ਸੌ ਹੀ ਐਸੇ ਕੰਮ ਦੇ ਵਿੱਚ ਨਹੀਂ ਲਾਉਣਾ, ਕਿਉਂਕਿ ਇਹ ਇੱਕ ਰਿਸਕੀ, ਠੀਕ ਹੈ ਜੀ, ਮਾਰਕੀਟ ਬਹੁਤ ਜ਼ਿਆਦਾ ਰਿਸਕੀ ਹੈ। ਇਹਦੇ ਵਿੱਚ ਇਹ ਛੋਟੀ ਛੋਟੀ ਗੱਲ ਉੱਤੇ ਉੱਪਰ ਨੀਚੇ ਹੋ ਜਾਂਦੀ ਹੈ, ਠੀਕ ਹੈ ਜੀ। ਅਤੇ ਕਦੇ ਵੀ ਤੁਸੀਂ ਸਾਰਾ ਪੈਸਾ ਇਹਦੇ ਵਿੱਚ ਨਹੀਂ ਲਗਾਉਣਾ ਹੈਗਾ, ਫਿਰ ਤੁਸੀਂ ਨਹੀਂ ਕਸੂਤੇ ਫਸ ਜਾਓਗੇ। ਜੇਕਰ ਤੁਸੀਂ ਸਟਾਰਟ ਕਰ ਰਹੇ ਹੋ ਤਾਂ ਉਦੋਂ ਤਾਂ ਤੁਹਾਨੂੰ ਬਿਲਕੁਲ ਵੀ ਨਹੀਂ ਲਾਉਣਾ ਚਾਹੀਦਾ। ਜੇਕਰ ਤੁਹਾਨੂੰ ਤਜਰਬਾ ਹੋ ਜਾਂਦਾ, ਦਸ ਬਾਰਾਂ ਸਾਲ ਲੰਘ ਜਾਂਦੇ, ਜਿਵੇਂ ਮੇਰਾ ਅੱਜ ਦਾ ਅੱਜ ਦੇ ਟਾਈਮ 'ਚ ਮੈਂ ਦਸ ਸਾਲ ਪੁਰਾਣਾ ਹੋ ਚੁੱਕਿਆ ਇਸ ਮਾਰਕੀਟ ਦੇ ਵਿੱਚ। ਅੱਜ ਫਿਰ ਮੈਨੂੰ ਹੁਣ ਮੈਂ ਸਾਰਾ ਕੁਛ ਪਤਾ ਚੱਲ ਚੁੱਕਿਆ ਪ੍ਰੋਡਕਟ ਬਾਰੇ, ਹੈ ਨਾ, ਸਭ ਕੁਛ ਪਤਾ ਲ- ਚੱਲ ਗਿਆ ਕਿਵੇਂ ਕ- ਕੰਮ ਚੱਲਦਾ।
ਤਾਂ ਮੈਂ ਹੁਣ ਲਗਾ ਵੀ ਸਕਦਾ, ਪਰ ਸ਼ੁਰੂਆਤ ਦੇ ਵਿੱਚ ਤਾਂ ਤੁਹਾਨੂੰ ਦਸ ਪਰਸੈਂਟ ਹੀ ਆਪਣੀ ਇਨਕਮ ਦਾ ਲਗਾਉਣਾ ਚਾਹੀਦਾ। ਅਤੇ ਜਿਹੜੇ ਮੇਰੇ ਵੀਰ ਭੈਣ ਜੋਬ ਕਰਦੇ ਨੇ ਤਾਂ ਉਹਨਾਂ ਲਈ ਸਭ ਤੋਂ ਵਧੀਆ ਜਿਹੜਾ ਹੈਗਾ ਮਿਊਚੁਅਲ ਫੰਡ, ਠੀਕ ਹੈ ਜੀ। ਮਿਊਚੁਅਲ ਫੰਡ ਬਾਰੇ ਆਪਾਂ ਆਉਣ ਵਾਲੀ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ, ਠੀਕ ਹੈ ਜੀ। ਮਿਊਚੁਅਲ ਫੰਡ ਕੀ ਹੈ, ਇਹ ਕਿਵੇਂ ਕੰਮ ਕਰਦਾ ਹੈ ਨਾ, ਇਹ ਕਿਵੇਂ ਹੁੰਦਾ ਸਿਸਟਮ ਸਾਰਾ, ਇਹਦੇ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜੇਕਰ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ, ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ ਅਤੇ ਸ਼ੇਅਰ ਕਰਿਓ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।